ਸਤਿ ਸ੍ਰੀ ਅਕਾਲ ਜੀ, welcome ਜੀ। ਇਹ ਹੈ ਜੀ ਆਟਾ ਚੱਕੀ। ਇਹ ਆਟਾ ਚੱਕੀ ਆ ਜਿਹੜੀ ਆ, ਇਹਦੇ ਵਿੱਚ ਦਾਣੇ ਪੈਂਦੇ ਆ ਤੇ ਇੱਦਾਂ ਤਾਂਹ ਨੂੰ ਜਾਂਦੇ ਆ। ਇੱਧਰੋਂ ਆਟੇ ਦੀ ਪਿਸਾਈ ਹੁੰਦੀ ਆ ਤੇ ਤਾਂਹ ਨੂੰ ਆਟਾ ਬਲੋਅਰ ਦੇ ਨਾਲ ਜਾਂਦਾ ਵਾ ਤੇ ਇੱਧਰੋਂ ਦੀ ਆਟਾ ਛਣ ਕੇ ਬਾਹਰ ਆਉਂਦਾ ਵਾ ਜੀ। ਬਿਲਕੁਲ ਛੂੜਾ ਅਲੱਗ ਹੋ ਜਾਂਦਾ, ਸਭ ਕੁਛ ਅਲੱਗ ਹੋ ਜਾਂਦਾ ਵਾ ਤੇ ਤਾਂਹ ਨੂੰ ਉੱਪਰ ਲੱਗੇ ਹੋਏ ਆ ਜਿੱਥੇ ਛੂੜਾ ਪੈ ਜਾਂਦਾ ਵਾ। ਇਹ ਬਹੁਤ ਹੀ ਵਧੀਆ ਚੱਕੀ ਆ ਜੀ, ਇਹਦੀ ਆਟਾ ਨਿਕਲਦਾ ਵਾ। ਤੁਸੀਂ ਵੇਖ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਹ ਜਿਹੜਾ ਵਾ ਜੀ ਪੀਹਣ ਕਰਨ ਵਾਲੀ ਆ ਜੀ, ਇਹਦੀ ਪੀਹਣ ਹੁੰਦਾ ਵਾ। ਇੱਧਰੋਂ ਦੀ ਪੈ ਕੇ ਆਹ ਕੰਡਾ ਲੱਗਾ ਵਾ, ਦਾਣੇ ਤੋਲੇ ਜਾਂਦੇ ਆ। ਦਾਣੇ ਤੋਲ ਕੇ ਇੱਧਰ ਆਟਾ ਪਿਸਾਈ ਹੋ ਕੇ ਰੱਖਿਆ ਜਾਂਦਾ ਵਾ, ਮੁੜ ਕੇ ਆਟਾ ਤੋਲ ਕੇ ਦਾਣੇ ਦੇ ਜਾਂਦੇ। ਤੇ ਛੋਟਾ ਕੰਡਾ ਵੀ ਹੈ ਜੀ, ਜੇ ਕਿਸੇ ਨੇ ਥੋੜ੍ਹਾ ਆਟਾ ਲੈਣਾ ਹੋਵੇ ਤੇ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ।